ਪ੍ਰਚਾਰ ਕਰ ਦਈਏ ਵੀ ਸਾਇੰਸ ਇਹ ਕਹਿੰਦੀ ਹੈ, ਤਾਂ ਪਖੰਡ ਤਾਂ ਨੇੜੇ ਤੇੜੇ ਨਹੀਂ ਟਿਕੂਗਾ। ਵੀ ਤੁਹਾਡੇ ਘਰੇ ਤੁਹਾਡੀ ਮਾਤਾ ਹੈ ਜਿਹੜੀ ਸਭ ਤੋਂ ਵੱਡਾ ਵਿਗਿਆਨੀ ਹੈ। ਪਿਤਾ ਜੀ ਨੇ ਸਾਰਾ ਦੱਸ ਦੇਣਾ ਵੀ ਪੁੱਤ, ਪਹਿਲੇ ਹਫਤੇ ਵੀ ਤੂੰ ਲੈ ਗਿਆ ਸੀ, ਕੀ ਕਰਿਆ, ਪਹਿਲਾਂ ਉਹਦਾ ਹਿਸਾਬ ਦੇ, ਫਿਰ ਅਗਲੇ ਦਾ ਕੀ ਕਰੇਗਾ ਉਹਦਾ ਹਿਸਾਬ ਦੱਸ। ਇਹ ਮੇਰਾ ਸੁਪਨਾ ਸੀਗਾ ਵੀ ਇੱਕ ਚਲਦੀ ਫਿਰਦੀ ਮੇਰੇ ਕੋਲ ਚੀਜ਼ ਹੋਵੇ ਜਿਹਨੂੰ ਮੈਂ ਜਿੱਥੇ ਮੇਰਾ ਦਿਲ ਕਰੇ ਮੈਂ ਖੜਾ ਕਰਕੇ ਸਾਇੰਸ ਮੈਥ ਪੜ੍ਹਾਉਣਾ ਸ਼ੁਰੂ ਕਰ ਦਾਂ।
ਹਾਂਜੀ, ਦਾ ਫਲਾਵਰ ਫੈਸਟੀਵਲ ਦੇ ਵਿੱਚ ਅਲੱਗ-ਅਲੱਗ ਫਲਾਵਰਸ ਦੀਆਂ ਜਿਹੜੀਆਂ ਇੱਥੇ ਕੈਟਾਗਰੀਆਂ ਤਾਂ ਜ਼ਰੂਰ ਮਿਲ ਗਈਆਂ ਆਪਾਂ ਨੂੰ ਦੇਖਣ ਨੂੰ, ਖਾਣ ਪੀਣ ਦੇ ਵੀ ਸਟਾਲਸ ਲੱਗੇ ਹੋਏ ਨੇ, ਪਰ ਇੱਥੇ ਸਭ ਤੋਂ ਵਧੀਆ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ, ਜਿਹੜੇ ਕਾਫੀ ਮਸ਼ਹੂਰ ਜਿਹੜੇ ਟੀਚਰ ਨੇ ਜਸਵਿੰਦਰ ਸਿੰਘ, ਉਹਨਾਂ ਨੇ ਇੱਕ ਆਪਦੀ ਗੱਡੀ ਦੇ ਉੱਤੇ ਜਿਹੜੀ ਆਪਦੀ ਨੁਮਾਇਸ਼ ਲਾਈ ਹੋਈ ਹੈ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜਿਹੜਾ ਉਹਨਾਂ ਦਾ ਉਪਰਾਲਾ, ਉਹਨਾਂ ਦਾ ਪੜ੍ਹਾਉਣ ਦਾ ਜਿਹੜਾ ਸਟਾਈਲ ਆ, ਬਹੁਤ ਵਧੀਆ ਜਸਵਿੰਦਰ ਸਿੰਘ ਦਾ। ਆਪਾਂ ਆਮ ਤੌਰ ਤੇ ਵੇਖਦੇ ਹੀ ਆ ਉਹਨਾਂ ਦਾ ਜਿਹੜਾ ਰੀਲਸ ਦੇ ਵਿੱਚ ਜਾਂ YouTube ਤੇ ਵੀ ਆਪਾਂ ਨੂੰ ਕਾਫੀ ਦੇਖਣ ਨੂੰ ਮਿਲ ਜਾਂਦਾ ਹੈ। ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਬੱਚਿਆਂ ਨੂੰ ਬੜੇ ਇੰਟਰਸਟ ਨਾਲ ਜਿਹੜਾ ਪੜ੍ਹਾਉਣ ਦਾ ਜਿਹੜਾ ਸਟਾਈਲ ਆ ਉਹ ਕਿੱਥੋਂ ਅਡਾਪਟ ਕੀਤਾ ਹੈ। ਆਪਾਂ ਗੱਲਬਾਤ ਕਰਦੇ ਹਾਂ ਜਸਵਿੰਦਰ ਸਿੰਘ ਨਾਲ।
ਇੱਥੋਂ ਚੱਲਦਾ ਚੱਲਦਾ ਸ਼ਾਮ ਨੂੰ ਤੁਹਾਨੂੰ
ਚੰਗੇ ਚੰਗੇ ਜਿਹੜੇ ਚੰਗੇ ਟੀਚਰ ਹੁੰਦੇ ਨੇ, ਉਹਨਾਂ ਦੀ ਪਛਾਣ ਹਮੇਸ਼ਾ ਬਣ ਜਾਂਦੀ ਹੈ। ਹੁਣ ਕਾਫੀ ਲੋਕ ਜਿਹੜੇ ਹੈਗੇ ਨੇ
ਹੇਠਾਂ ਚਲੀ ਜਾਣੀ।
ਦੇਖ ਰਹੇ ਨੇ ਔਰ ਸਾਰਿਆਂ ਨੂੰ ਦੱਸ ਰਹੇ ਨੇ ਕਿ ਜੁਪੀਟਰ ਕਿੱਥੇ ਹੈ, ਉਹਦੀ ਮੂਵਮੈਂਟ ਕਿੱਥੇ ਹੈ।
ਸਕਾਈ ਵਿਊ ਫ੍ਰੀ ਡਾਊਨਲੋਡ ਹੈ ਜੀ। ਉਹਦੇ ਐਪ ਸਟੋਰ ਤੇ ਜਾਓ, ਸਕਾਈ ਵਿਊ ਲਿਖੋ, ਫ੍ਰੀ ਡਾਊਨਲੋਡ ਕਰੋ, ਬੱਚਿਆਂ ਨੂੰ ਦਿਖਾਓ, ਆਲੇ ਦੁਆਲੇ ਦਿਖਾਓ। ਸਾਇੰਸ ਫੈਲਾਓ ਤਾਂ ਕਿ
ਬਿਲਕੁਲ, ਜਸਵਿੰਦਰ ਸਿੰਘ ਜਿਹੜੇ ਸਰ ਕਹਿ ਰਹੇ ਆ ਸਾਇੰਸ ਫੈਲਾਓ।
ਪ੍ਰਚਾਰ ਕਰ ਦਈਏ ਵੀ ਸਾਇੰਸ ਇਹ ਕਹਿੰਦੀ ਹੈ, ਤਾਂ ਪਖੰਡ ਤਾਂ ਨੇੜੇ ਤੇੜੇ ਨਹੀਂ ਟਿਕੂਗਾ। ਹੈ ਜੀ, ਪ੍ਰਚਾਰ ਦੀ ਘਾਟ ਹੈ ਸਾਡੇ ਕੋਲ। ਮੈਂ ਕਹਿੰਦਾ ਜਗ੍ਹਾ ਜਗ੍ਹਾ ਤੇ ਆਪਾਂ ਲੋਕਾਂ ਦੇ ਵਿੱਚ ਇਹ ਗੱਲਾਂ ਦੱਸ ਦਈਏ ਵੀ ਆਹ ਚੀਜ਼ ਇਸ ਤਰ੍ਹਾਂ ਕੰਮ ਕਰਦੀ ਹੈ, ਆਹ ਚੀਜ਼ ਇਸ ਤਰ੍ਹਾਂ ਕੰਮ ਕਰ ਸਕਦੀ ਹੈ, ਕੰਮ ਖਤਮ ਹੋ ਗਿਆ। ਹੁਣ ਅੱਜ ਮੈਂ ਜਿਉਂ ਸਵੇਰ ਦਾ ਲੋਕਾਂ ਦੀਆਂ ਹੱਡੀਆਂ ਗਿਣਾਉਣ ਲੱਗਿਆ, 206, 206, ਬਹੁਤ ਆਨੰਦ ਆਇਆ ਔਰ ਸਾਰਿਆਂ ਨੇ ਇੰਜੋਏ ਕੀਤਾ।
ਬੜੀਆਂ ਦੱਸ ਰਹੇ ਨੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ।
ਕਹਿੰਦੇ ਇਹ ਤਾਂ ਪੜ੍ਹਿਆ ਸੀ ਵੀ 206 ਹੁੰਦੀਆਂ, ਪਰ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ, ਉਹ ਜਦੋਂ ਉਹਨਾਂ ਨੂੰ ਗਿਣਾਈਆਂ ਨਾ, ਬਕਾਇਦਾ ਇੱਕ ਫਾਰਮੂਲਾ ਤਿਆਰ ਕੀਤਾ ਮੈਂ, 26 27 28, ਤੇ ਉਸ ਦੇ ਨਾਲ ਅਸੀਂ ਗਿਣਾ ਦਿੰਦੇ ਹਾਂ। ਤੁਸੀਂ ਆਪਾਂ ਖੜੇ ਖੜੇ ਗਿਣ ਲੈਣੀ ਆ ਹੁਣ। 26 26, ਪੈਰ 'ਚ 26 ਆ ਆਪਣੇ, ਹੱਥ 'ਚ 27 ਹੈ, ਆ ਉੱਪਰ 28 ਹੈ। ਬਸ 26 26 ਦੋ ਪੈਰ ਹੈ, 27 27 ਦੋ ਹੱਥ ਹੈ, 28 ਉੱਪਰਲਾ ਹਿੱਸਾ ਹੋ ਗਿਆ, ਆ ਵਿਚਲਾ ਜਿਹੜਾ ਇਹਦੇ 'ਚ 52 ਹੈ। ਬਾਕੀ ਰਹਿ ਗਈਆਂ ਬਾਹਾਂ ਤੇ ਲੱਤਾਂ, 5 5 5 5, ਜੋੜ ਲਾ ਲਿਓ, 206 ਬਣ ਜਾਂਦੇ। ਤੇ ਜੇ ਹੁਣ ਬੱਚੇ ਨੂੰ ਅਸੀਂ ਇਹ ਦੱਸਤਾ, ਤਾਂ ਹੁਣ ਬੱਚੇ ਦਾ ਨੈਕਸਟ ਕੁਐਸਚਨ ਸਾਡੇ ਕੋਲ ਪਤਾ ਕੀ ਹੋਣਾ ਵੀ 206 ਅਸੀਂ ਬੁੱਕ 'ਚ ਪੜ੍ਹੀਆਂ ਸੀ, ਅੱਜ ਤੁਸੀਂ ਗਿਣਾਤੀਆਂ, ਹੁਣ ਇਹਨਾਂ ਦੇ ਨਾਮ ਦੱਸੋ। ਫੇਰ ਉਹਨੂੰ ਪਤਾ ਲੱਗੂਗਾ ਉਲਨਾ ਕੀ ਹੈ, ਰੇਡੀਅਸ ਕੀ ਹੈ, ਫੇਮਰ ਕੀ ਹੈ, ਸਭ ਤੋਂ ਵੱਡੀ ਕਿਹੜੀ ਹੈ, ਸਭ ਤੋਂ ਛੋਟੀ ਕਿਹੜੀ ਹੈ, ਸਭ ਤੋਂ ਛੋਟੀ ਹੁੰਦੀ ਕਿੱਥੇ ਹੈ, ਸਭ ਤੋਂ ਵੱਡੀ ਕਿੱਥੇ ਹੁੰਦੀ ਹੈ। ਉਹਦੀ ਕਿਉਰਿਓਸਿਟੀ ਜਾਗ ਪਈ। ਇਹ ਕਿਉਰਿਓਸਿਟੀ ਨੂੰ ਜਗਾਉਣਾ ਹੀ ਸਾਇੰਸ ਹੈ। ਐਕਚੁਅਲ ਦੇ ਵਿੱਚ ਸਾਇੰਸ ਭਰਮਾਂ ਨੂੰ ਖਤਮ ਕਰਨ ਦਾ ਨਾਮ ਹੈ, ਪਰ ਅਸੀਂ ਦੂਜੇ ਪਾਸੇ ਪਏ ਹਾਂ, ਜਿੱਥੇ ਭਰਮ ਪੈਂਦਾ ਅਸੀਂ ਉੱਥੇ ਨੂੰ ਭੱਜਦੇ ਹਾਂ। ਕਿਉਂ? ਕਿਉਂਕਿ ਉਹ ਸਾਨੂੰ ਦਿਖਾ ਦਿੰਦੇ ਆ ਪਰ ਦੱਸਦੇ ਨਹੀਂ ਹੈਗੇ।
ਬਸ ਇਹ ਮਿਸ਼ਨ ਲੈ ਕੇ ਚੱਲੇ ਆ ਜੀ ਵੀ ਥੋੜਾ ਜਿਹਾ ਲੋਕਾਂ ਦੇ ਵਿੱਚ ਇਸ ਗੱਲ ਦੀ ਅਵੇਅਰਨੈਸ ਹੋਰ ਹੋ ਜੇ ਤਾਂ ਉਹ ਬਚ ਜਾਣ, ਹੈ ਨਾ, ਲੁੱਟ ਖਸੁੱਟ ਤੋਂ, ਤਾਂ ਚੰਗਾ ਹੋਊਗਾ। ਕਿ ਪੜ੍ਹੇ ਲਿਖੇ ਤਾਂ ਹੈਗੇ ਆ, ਪਰ ਪੜ੍ਹੇ ਲਿਖੇ ਲੋਕ ਵੀ ਇਸ ਦੇ ਵਿੱਚ ਭਰਮਾ ਜਾਂਦੇ ਆ। ਅਫਸੋਸ ਇਸ ਗੱਲ ਦਾ ਹੁੰਦਾ ਕਿ ਵੱਡੇ ਵੱਡੇ ਸਾਇੰਸਦਾਨ ਵੀ ਕਈ ਵਾਰੀ ਕਹਿ ਦਿੰਦੇ ਆ ਵੀ ਦੇਖੀ ਜਰਾ ਫਿਰ ਮੇਰੇ ਕੀ ਹਾਲ ਚਾਲ ਹੈ। ਫਿਰ ਮਾੜਾ ਜਿਹਾ ਮਨ 'ਚ ਹੁੰਦਾ ਵੀ ਇੰਨੀ ਸਾਇੰਸ ਪੜ੍ਹ ਕੇ ਵੀ ਜੇ ਤੂੰ ਆਪਣੇ ਹਾਲ ਚਾਲ ਆਪ ਹੀ ਨਹੀਂ ਦੱਸ ਸਕਦਾ, ਫਿਰ ਫਾਇਦਾ ਕੀ ਹੋਇਆ, ਹੈ ਨਾ? ਤੂੰ ਇੰਨਾ ਕੁ ਪਰਪੱਕ ਹੋ ਜਾ, ਪੜ੍ਹਾਈ ਹੈ, ਕਿਤਾਬਾਂ 'ਚ ਲਿਖੀ ਪਈ ਹੈ, ਉਹਨੂੰ ਇੰਨਾ ਸਟੱਡੀ ਕਰ ਕਿ ਤੈਨੂੰ ਪਤਾ ਲੱਗ ਜੇ ਵੀ ਅਸਲ ਦੇ ਵਿੱਚ ਮਤਲਬ ਕੀ ਹੈ ਇਸ ਚੀਜ਼ ਦਾ। ਤਾਂ ਪ੍ਰੈਕਟੀਕਲੀ ਮੈਂ ਇਹ ਚੀਜ਼ਾਂ ਕਰ ਕਰਕੇ ਦਿਖਾ ਰਿਹਾ, ਹੈ ਨਾ? ਹੁਣ ਸਿੰਪਲ ਜੀ ਗੱਲ ਹੈ, ਐਂਗਲ ਪੜ੍ਹਾਉਣਾ ਹੈ, ਐਂਗਲ ਪੜ੍ਹਾਉਣ ਦੇ ਲਈ ਉਹਨਾਂ ਨੂੰ ਕਹੀਦਾ ਵੀ ਅੰਗੂਠਾ ਐਂ ਕਰ ਲਓ, ਆ ਲਓ 90 ਦਾ ਐਂਗਲ ਬਣ ਗਿਆ। ਜਿਹਦਾ ਅੰਗੂਠਾ 90 ਦੇ ਐਂਗਲ ਤੋਂ ਇੱਧਰ ਨੂੰ ਜਾਂਦਾ ਹੈ, ਤਾਂ ਉਹਦੀ ਅੱਗੇ ਸਟੱਡੀ ਹੈ ਵੀ ਜਿਹਦਾ ਇੱਧਰ ਨੂੰ ਜਾਂਦਾ ਹੈ ਉਹਦਾ ਕੀ ਹਾਲ ਹੈ, ਜਿਹੜਾ ਇੱਧਰ ਨੂੰ ਜਾਂਦਾ ਉਹਦਾ ਕੀ ਹਾਲ ਹੈ। ਇਹ ਕਿਤਾਬਾਂ 'ਚ ਲਿਖਿਆ, ਮੈਂ ਨਹੀਂ ਬਣਾਇਆ ਕੁਝ। ਜੇ ਆਪਾਂ ਇਹ ਕਹੀਏ ਨਾ ਵੀ ਸ਼ਾਇਦ ਮੈਂ ਕੁਝ ਬਣਾ ਕੇ ਦੱਸ ਰਿਹਾ ਨਾ, ਬਸ ਮੇਰਾ ਕੰਮ ਇੰਨਾ ਕੁ ਹੈ ਵੀ ਮੈਂ ਕਿਤਾਬਾਂ ਪੜ੍ਹ ਕੇ, ਆਲੇ ਦੁਆਲੇ ਖੋਜ ਕਰਕੇ ਤੁਹਾਡਾ ਸਮਾਂ ਬਚਾ ਰਿਹਾ ਸਾਰਿਆਂ ਦਾ, ਵੀ ਤੁਹਾਨੂੰ ਕਿਤਾਬਾਂ ਨਾ ਪੜ੍ਹਨੀਆਂ ਪੈਣ, ਜਾ ਕੇ ਸਿੱਧਾ ਕਨਸੈਪਟ ਮਿਲ ਜੇ। ਹੁਣ ਜੇ ਮੈਂ ਇਹੀ ਕਨਸੈਪਟ ਗਲਤ ਪੜ੍ਹਾਉਣ ਲੱਗ ਜਾਂ, ਫਿਰ ਮੈਂ ਅਧਿਆਪਕ ਨਹੀਂ ਹੈਗਾ। ਅਧਿਆਪਕ ਤਾਂ ਉਹ ਹੈ ਜਿਹੜਾ ਸਹੀ ਗੱਲ ਨੂੰ ਸਹੀ ਦੱਸੇ, ਨਹੀਂ ਆਂਦੀ ਤਾਂ ਕਹਿ ਦੇਵੇ ਵੀ ਅੱਜ ਨਹੀਂ ਆਂਦੀ, ਮੈਂ ਕੱਲ ਸਮਝਾ ਦੂੰਗਾ। ਉਹ ਅਧਿਆਪਕ ਹੈ ਅਸਲ। ਠੀਕ ਹੈ ਜੀ। ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਕਰਕੇ ਬੱਚਿਆਂ ਤੱਕ ਪਹੁੰਚਾਈਏ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਸਭ ਤੋਂ ਵੱਡੀ ਸਟਾਲ ਹੈ ਜੀ ਇਹ।
ਅਸੀਂ ਤੁਹਾਨੂੰ ਆਨਲਾਈਨ ਦੇਖਦੇ ਹਾਂ, YouTube ਤੇ ਰੀਲਸ ਦੇ ਵਿੱਚ ਜਿਹੜਾ ਤੁਹਾਡਾ ਸਟੱਡੀ ਸਟਾਈਲ ਆ ਬਹੁਤ ਵਧੀਆ, ਤੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਤੁਸੀਂ ਅਵੇਅਰ ਕਰ ਰਹੇ ਹੋ। ਸਾਇੰਸ ਬੇਸਿਕਲੀ ਤੁਸੀਂ ਜਿਵੇਂ ਕਿਹਾ ਕਿ ਧਰਮਾਂ ਨੂੰ, ਮਤਲਬ ਕਿ ਧਰਮਾਂ ਦੇ ਵਿੱਚ ਜੋ ਪ੍ਰੋਬਲਮਸ ਨੇ ਉਹਨਾਂ ਨੂੰ ਕਲੀਅਰ ਕਰਦੀ ਹੈ, ਤਾਂ ਉਹਦੇ ਬਾਰੇ ਤੁਸੀਂ ਕੀ ਜਿਹੜਾ ਹੁਣ ਦੱਸ ਰਹੇ ਸੀ, ਥੋੜਾ ਜਿਹਾ ਹੋਰ ਐਕਸਪਲੇਨ ਕਰੋ।
ਦੇਖੋ, ਗੱਲ ਇਹ ਹੈ ਵੀ ਧਰਮ ਹੈ, ਠੀਕ ਹੈ, ਸਾਡਾ ਸਭ ਤੋਂ ਉੱਪਰ ਹੈ, ਕਿਉਂਕਿ ਸਾਨੂੰ ਨਹੀਂ ਪਤਾ ਸਾਡਾ ਕਿਸ ਧਰਮ 'ਚ ਜਨਮ ਹੋਇਆ। ਕਿਤੇ ਤਾਂ ਸਾਡਾ ਜਨਮ ਹੋਣਾ ਹੈ ਨਾ, ਪਰ ਜਿੱਥੇ ਜਨਮ ਹੋਇਆ ਹੈ, ਉੱਥੇ ਕੋਈ ਸੰਸਕਾਰ ਹੈਗੇ ਆ, ਉਹ ਵੱਡੇ ਵਡੇਰਿਆਂ ਦੇ ਆ। ਉਹ ਵੱਡੇ ਵਡੇਰੇ ਕੌਣ ਸੀ ਜਿਨ੍ਹਾਂ ਨੂੰ ਅਸੀਂ ਸਾਡੀ ਸਾਇੰਸ ਦੀ ਭਾਸ਼ਾ 'ਚ ਵਿਗਿਆਨੀ ਕਹਿ ਦਿੰਦੇ ਆ? ਪਰ ਵੱਡੇ ਵਡੇਰੇ ਸਾਡੇ ਘਰੇ ਵੀ ਬੈਠੇ ਆ।
ਹਾਂਜੀ।
ਅਸੀਂ ਉਸ ਵਿਗਿਆਨੀ ਨੂੰ ਤਾਂ ਵਿਗਿਆਨੀ ਕਹਿ ਕੇ ਉਹਦੇ ਮੱਥਾ ਟੇਕ ਦਾਂਗੇ, ਪਰ ਘਰੇ ਜਿਹੜਾ ਬੈਠਾ ਵਿਗਿਆਨੀ, ਉਹਨੂੰ ਮੱਥਾ ਨਹੀਂ ਟੇਕਦੇ ਕਦੇ। ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਵਿਦਿਆਰਥੀਆਂ ਨੂੰ ਇਹ ਦੱਸਦਾ ਵੀ ਤੁਹਾਡੇ ਘਰੇ ਤੁਹਾਡੀ ਮਾਤਾ ਹੈ ਜਿਹੜੀ ਸਭ ਤੋਂ ਵੱਡਾ ਵਿਗਿਆਨੀ ਹੈ, ਸਭ ਤੋਂ ਵੱਡੀ ਸਾਇੰਟਿਸਟ ਹੈ। ਉਹ ਸਵੇਰੇ ਉੱਠਦੇ ਸਾਰ ਐਕਸਪੈਰੀਮੈਂਟ ਕਰਦੀ ਹੈ ਉਹ।
ਹਾਂਜੀ।
ਮੈਨੂੰ ਕੁਐਸਚਨ ਕੀਤਾ ਗਿਆ ਵੀ ਉਹ ਕਿਵੇਂ ਸਾਇੰਸ, ਉਹ ਕਿਹੜਾ ਸਾਇੰਸ, ਉੱਥੇ ਕਿਹੜਾ ਆਪਰੇਟਸ ਹੈ, ਉੱਥੇ ਕਿਹੜੀ ਲੈਬ ਹੈ? ਮੈਂ ਕਿਹਾ ਉਹਦੀ ਜਿੱਡੀ ਵੱਡੀ ਲੈਬ ਹੈ, ਉਹ ਓਡੀ ਵੱਡੀ ਲੈਬ ਹੀ ਨਹੀਂ ਕਿਸੇ ਕੋਲ ਹੈਗੀ। ਉਹਦੀ ਕਿਚਨ ਇੱਕ ਲੈਬ ਹੈ ਸਾਡੀ ਮਾਤਾ ਦੀ। ਸਾਡੀ ਮਾਤਾ ਨੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਐਕਸਪੈਰੀਮੈਂਟ ਕਰਨਾ, ਅੱਗ ਬਾਲਣੀ ਹੈ।
ਹਾਂਜੀ।
ਤੇ ਸਾਇੰਸਦਾਨ ਕੀ ਕਰਦਾ ਹੈ? ਲੈਬੋਰਟਰੀ 'ਚ ਬੱਚਿਆਂ ਨੂੰ ਇਕੱਠੇ ਕਰਕੇ ਮੋਮਬੱਤੀ ਜਗਾ ਕੇ ਦਿਖਾ ਦਿੰਦਾ, ਕਹਿੰਦਾ ਜੀ ਲਾਟ ਦੇ ਚਾਰ ਭਾਗ ਹੁੰਦੇ ਆ।
ਬਿਲਕੁਲ।
ਆਹ ਜਿਹੜਾ ਨੀਲਾ ਭਾਗ ਹੈ, ਨੀਲਾ ਤਾਂ ਹੁੰਦਾ ਹੈ ਕਿਉਂਕਿ ਇਹਦੇ 'ਚ ਕਾਰਬਨ ਦੇ ਅਣਜਲੇ ਕਣ ਨਹੀਂ ਰਹਿੰਦੇ।
ਹਾਂਜੀ।
ਤਾਂ ਕਰਕੇ ਇਹ ਨੀਲਾ ਹੈ। ਤਾਂ ਸਾਡੀ ਮਾਤਾ ਤਾਂ ਘਰੇ ਕਰ ਰਹੀ ਹੈ, ਉਹ ਕਹਿ ਰਹੀ ਹੈ ਨੀਲੀ ਫਲੇਮ ਦੇ ਉੱਤੇ ਜੇ ਮੈਂ ਰੱਖੂੰਗੀ ਆਪਣੇ ਬਰਤਨ ਨੂੰ, ਇਹ ਕਾਲਾ ਨਹੀਂ ਹੋਊਗਾ।
ਹਾਂਜੀ।
ਤੇ ਸਾਇੰਸਦਾਨ ਹੈ ਉਹ।
ਬਿਲਕੁਲ।
ਕਿਉਂਕਿ ਉਹ ਜਦੋਂ ਉਹਨੂੰ ਮਾਂਜਣਾ ਪੈਂਦਾ, ਉਹਨੂੰ ਪਤਾ ਹੈ ਵੀ ਜੇ ਫਲੇਮ ਪੀਲੀ ਆਉਣ ਲੱਗੀ, ਭਾਂਡਾ ਕਾਲਾ ਹੋ ਜਾਊਗਾ।
ਬਿਲਕੁਲ।
ਤਾਂ ਇਹ ਤੋਂ ਵੱਡਾ ਸਾਇੰਸਦਾਨ ਕੌਣ ਹੈ?
ਹਾਂਜੀ।
ਫਿਰ ਉਹ ਜਦੋਂ ਚਾਹ ਦਾ ਬਰਤਨ ਰੱਖਦੀ ਹੈ, ਉਸ 'ਚ ਪਾਣੀ ਪਾਉਂਦੀ ਹੈ, ਪਾਣੀ ਉਬਲਣ ਲੱਗ ਜਾਂਦਾ।
ਹਾਂਜੀ।
ਉਹ ਪਾਣੀ ਜਿਹੜਾ ਉਬਲਦਾ ਹੈ, ਸਾਇੰਸਦਾਨਾਂ ਨੇ ਕਿਹਾ ਖੋਜ ਕਰਕੇ ਵੀ 100 ਤੇ ਉਬਲਦਾ ਹੈ। ਤੇ ਬਸ ਇੱਕ ਘਰੇ ਥਰਮਾਮੀਟਰ ਨਹੀਂ ਨਾ ਪਾਇਆ ਉਹਨੇ।
ਬਿਲਕੁਲ।
ਉਹੀ ਸਾਇੰਸ ਪ੍ਰਯੋਗਸ਼ਾਲਾ ਦੇ ਵਿੱਚ ਅਸੀਂ ਦਿਖਾਉਂਦੇ ਆ ਵੀ ਆਹ ਥਰਮਾਮੀਟਰ ਪਾਇਆ, 100 ਡਿਗਰੀ ਤੇ ਉਬਲਣ ਲੱਗ ਗਿਆ, ਵੀ ਦੇਖ ਲੈ। ਉਹੀ ਪ੍ਰਯੋਗ ਉੱਥੇ ਹੋ ਰਿਹਾ, ਉਹੀ ਘਰੇ ਹੋ ਰਿਹਾ।
ਬਿਲਕੁਲ।
ਤੇ ਪਰ ਅਸੀਂ ਉਹਨੂੰ ਸਾਇੰਸਦਾਨ ਮੰਨਣ ਲਈ ਤਿਆਰ ਨਹੀਂ ਆਪਣੀ ਮਾਤਾ ਨੂੰ।
ਬਿਲਕੁਲ।
ਇਸੇ ਤਰ੍ਹਾਂ ਹੀ ਮੈਂ ਕਹਿੰਦਾ ਵੀ ਜੇ ਸਾਇੰਸਦਾਨ ਨੂੰ ਮਿਲੇ, ਹੁਣ ਆਜੋ ਫਿਰ ਮੈਥਮੈਟੀਸ਼ੀਅਨ ਨੂੰ ਵੀ ਮਿਲਾ ਦਈਏ।
ਹਾਂਜੀ।
ਕਹਿੰਦੇ ਜੀ ਉਹ ਫਿਰ ਪਿਤਾ ਜੀ ਸਾਡੇ। ਮੈਂ ਕਿਹਾ ਫਿਰ ਪ੍ਰੂਫ ਵੀ ਕਰੋ।
ਹਾਂਜੀ।
ਮੈਂ ਕਿਹਾ ਨਹੀਂ, ਮੈਂ ਕਰਦਾ।
ਹਾਂਜੀ।
ਕਹਿੰਦੇ ਚਲੋ ਸਰ, ਤੁਸੀਂ ਕਰੋ ਪ੍ਰੂਫ। ਮੈਂ ਕਿਹਾ ਚਲੋ ਸੌਖਾ ਜਿਹਾ ਪ੍ਰੂਫ, ਜਾ ਕੇ ਅੱਜ 500 ਰੁਪਏ ਮੰਗ ਲਿਓ। ਸਾਰਾ ਹਿਸਾਬ ਕਿਤਾਬ ਪਿਛਲਾ ਅਗਲਾ ਸਭ ਕੱਢਿਆ ਹੋਊਗਾ।
ਬਿਲਕੁਲ।
ਪਿਤਾ ਜੀ ਨੇ ਸਾਰਾ ਦੱਸ ਦੇਣਾ ਵੀ ਪੁੱਤ, ਪਹਿਲੇ ਹਫ਼ਤੇ ਵੀ ਤੂੰ ਲੈ ਗਿਆ ਸੀ, ਕੀ ਕਰਿਆ, ਪਹਿਲਾਂ ਉਹਦਾ ਹਿਸਾਬ ਦੇ, ਫਿਰ ਅਗਲੇ ਦਾ ਕੀ ਕਰੇਗਾ ਉਹਦਾ ਹਿਸਾਬ ਦੱਸ, ਫਿਰ 500 ਤੇ ਚਾਹੇ 1000 ਲੈ ਜਾ।
ਬਿਲਕੁਲ।
ਤਾਂ ਮੈਥਮੈਟੀਸ਼ੀਅਨ ਕਿੱਡਾ ਵੱਡਾ ਸਾਡੇ ਘਰੇ ਬੈਠਾ ਹੈ, ਸਾਇੰਸਦਾਨ ਕਿੱਡਾ ਵੱਡਾ ਸਾਡੇ ਘਰੇ ਬੈਠਾ ਹੈ। ਕਿਸੇ ਬੱਚੇ ਨੂੰ ਪੁੱਛ ਲਓ ਵੀ ਅੱਜ ਤੱਕ ਤੂੰ ਕਿਸੇ ਸਾਇੰਸਦਾਨ ਨੂੰ ਮਿਲਿਆ? ਉਹ ਕਹਿੰਦਾ ਨਾ ਜੀ।
ਹਾਂਜੀ।
ਤੇ ਕਹੋ ਮਾਤਾ ਨੂੰ ਨਹੀਂ ਮਿਲਾਇਆ ਅਸੀਂ ਉਹਨੂੰ।
ਸਹੀ ਹੈ ਜੀ।
ਉਹਨੂੰ ਆਪਣੀ ਮਾਤਾ ਬਾਰੇ ਨਹੀਂ ਪਤਾ, ਆਪਣੇ ਪਿਤਾ ਬਾਰੇ ਨਹੀਂ ਪਤਾ ਹੈ, ਤਾਂ ਬੜਾ ਅਫਸੋਸ ਹੁੰਦਾ ਹੈ। ਤਾਂ ਇਹ ਜਾਗਰੂਕਤਾ ਆਪਾਂ ਫੈਲਾਈਏ ਰਲ ਮਿਲ ਕੇ।
ਬਿਲਕੁਲ।
ਤੁਹਾਡਾ ਬਹੁਤ ਵਧੀਆ ਹੰਬਲਾ ਹੈ ਕਿ ਤੁਸੀਂ ਇਹ ਚੀਜ਼ ਦੀ ਜਾਗਰੂਕਤਾ ਕਰਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ, ਇਹੀ ਮੈਸੇਜ ਹੈ।
ਹਾਂਜੀ, ਹਾਂਜੀ। ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਤੁਹਾਡਾ ਪੜ੍ਹਾਉਣ ਦਾ ਜਿਹੜਾ ਸਟਾਈਲ ਹੈ, ਬੜਾ ਪ੍ਰੈਕਟੀਕਲ ਹੈ। ਅੱਜ ਕੱਲ੍ਹ ਐਜੂਕੇਸ਼ਨ ਸਿਸਟਮ ਦੇ ਥਿਓਰੈਟੀਕਲੀ ਜ਼ਿਆਦਾ ਪੜ੍ਹਾਉਂਦੇ ਰਹਿੰਦੇ ਨੇ। ਟੀਚਰਾਂ ਨੂੰ ਵੀ ਵੈਸੇ ਮੈਂ ਇਹ ਕਹਿੰਦਾ ਕਿ ਤੁਸੀਂ ਟੀਚਰਾਂ ਨੂੰ ਵੀ ਜਿਹੜਾ ਸੁਨੇਹਾ ਦਿਓ ਕਿ ਉਹ ਥਿਓਰੈਟੀਕਲੀ ਘੱਟ ਪੜ੍ਹਾਓ, ਪ੍ਰੈਕਟੀਕਲੀ ਜਿੱਦਾਂ ਤੁਸੀਂ ਪੜ੍ਹਾਉਂਦੇ ਹੋ, ਬਿਲਕੁਲ ਉਹ ਬੱਚਿਆਂ ਨੂੰ ਸਮਝ ਆ ਜਾਂਦਾ ਹੈ।
ਬਿਲਕੁਲ,
ਬਹੁਤ ਵੱਡੀ ਗੱਲ ਹੈ ਇਹ। ਤੇ ਤੁਸੀਂ ਥੋੜ੍ਹਾ ਟੀਚਰਾਂ ਲਈ ਵੀ, ਸਾਡੇ ਜਿਹੜਾ ਸਮਾਜ ਦੇ ਵਿੱਚ ਸਾਡੇ ਟੀਚਰ ਨੇ ਤੁਹਾਡੇ ਨਾਲ ਵੀ ਨੇ, ਤੇ ਇੱਕ ਤੁਹਾਡੇ ਜਸਵਿੰਦਰ ਸਿੰਘ ਜਸਵਿੰਸ ਲਿਖਿਆ ਹੈ, ਉਹਦਾ ਵੀ ਸਾਨੂੰ ਮਾੜਾ ਥੋੜ੍ਹਾ ਜਿਹਾ ਮਤਲਬ ਦੱਸੋ।
ਦੇਖੋ, ਇਹ ਜਿਹੜੇ ਮੇਰੀ ਜਸਵਿੰਦਰ ਸਿੰਘ ਮੇਰਾ ਨਾਮ ਹੈ ਤੇ ਇਸ ਤੋਂ ਹੀ ਮੈਂ ਆਪਣਾ ਨਾਮ ਜਿਹੜਾ ਮੋਡੀਫਾਈ ਕਰਕੇ ਜੈਸਵਿੰਸ ਬਣਾਇਆ ਹੈ। ਤੇ ਉਸ ਜੈਸਵਿੰਸ ਦਾ ਇਹ ਹੈ ਵੀ ਇਹ ਚਲਦੀ ਫਿਰਦੀ ਪ੍ਰਯੋਗਸ਼ਾਲਾ ਜਿਹੜੀ ਹੈ, ਹੁਣ ਤੱਕ ਲਗਭਗ 9 ਲੱਖ ਲੋਕਾਂ ਤੱਕ ਪਹੁੰਚ ਕਰ ਚੁੱਕੀ ਹੈ 11 ਸਾਲਾਂ ਦੇ ਵਿੱਚ।
ਠੀਕ ਹੈ ਜੀ।
ਇਹ ਮੇਰਾ ਸੁਪਨਾ ਸੀਗਾ ਵੀ ਇੱਕ ਚਲਦੀ ਫਿਰਦੀ ਮੇਰੇ ਕੋਲ ਚੀਜ਼ ਹੋਵੇ, ਜਿਹਨੂੰ ਮੈਂ ਜਿੱਥੇ ਮੇਰਾ ਦਿਲ ਕਰੇ ਮੈਂ ਖੜਾ ਕਰਕੇ ਸਾਇੰਸ ਮੈਥ ਪੜ੍ਹਾਉਣਾ ਸ਼ੁਰੂ ਕਰ ਦਾਂ।
ਹਾਂਜੀ।
ਮੈਂ ਆਪਣਾ ਦੋਸਤ ਸੀ ਮੇਰਾ ਇੱਕ ਪਵਿੱਤਰ, ਅਸੀਂ ਹੈੱਡ ਆਫਿਸ ਇਕੱਠੇ ਹੋਇਆ ਕਰਦੇ ਸੀ। ਮੈਂ ਕਿਹਾ ਵੀ ਪਵਿੱਤਰ, ਹੁਣ ਇਹ ਫਾਈਲਾਂ ਚੋਂ ਨਿਕਲ ਕੇ ਆਪਾਂ ਚੱਲਦੇ ਹਾਂ ਫੀਲਡ 'ਚ।
ਹਾਂਜੀ।
ਕਹਿੰਦਾ ਕੀ ਕਰੇਗਾ ਜਸਵਿੰਦਰ? ਮੈਂ ਕਿਹਾ ਸਾਇੰਸ ਦੇ ਦੀਵਾਨ ਲਾਇਆ ਕਰਾਂਗੇ।
ਸਹੀ ਹੈ।
ਤੇ ਉਹ ਦੀਵਾਨ ਲੱਗ ਰਹੇ ਆ ਅੱਜ।
ਬਿਲਕੁਲ।
ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਵੀ ਲੋਕਾਂ ਦੇ ਵਿੱਚ ਜਾਗਰੂਕਤਾ ਫੈਲ ਰਹੀ ਹੈ, ਲੋਕ ਇਸ ਚੀਜ਼ ਨੂੰ ਬੜਾ ਉਤਸ਼ਾਹਿਤ ਕਰਦੇ ਆ, ਪਿਆਰ ਦਿੰਦੇ ਆ ਕਿ ਸਰ, ਜਿਹੜਾ ਤੁਸੀਂ ਇਹ ਮਿਸ਼ਨ ਪਕੜਿਆ ਹੈ, ਵਾਕਈ ਘਰ ਘਰ ਤੱਕ ਵਿਗਿਆਨ ਪਹੁੰਚਾਉਣ ਦਾ ਸਫਲ ਹੁੰਦਾ ਦਿਸਦਾ ਹੈ।
ਹਾਂਜੀ। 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 ਬਿਲਕੁਲ। ਬੀਇੰਗ ਅ ਸਾਇੰਸ ਸਟੂਡੈਂਟ, ਮੈਂ ਸਾਇੰਸ ਸਟੂਡੈਂਟ ਆ, ਤਾਂ ਮੈਂ ਬਹੁਤ ਮਤਲਬ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਡੇ ਇਸ ਸ਼ਹਿਰ ਦੇ ਵਿੱਚ ਮਤਲਬ ਜਿਹੜੀ ਆਪਦੀ ਜਿਹੜੀ ਪ੍ਰਯੋਗਸ਼ਾਲਾ ਤੁਸੀਂ ਲੈ ਕੇ ਆਏ ਹੋ ਤੇ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਤੁਸੀਂ ਜਿਹੜਾ ਗਿਆਨ ਵੰਡ ਰਹੇ ਹੋ, ਤਾਂ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ।
Thank you.
ਮਿਹਰਬਾਨੀ ਜੀ।
ਸ਼ੁਕਰੀਆ।
ਮਿਹਰਬਾਨੀ।